ਇਸ ਵੇਲੇ ਦੀਆਂ ਦੋ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ, ਜੋ ਕਿ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਾਲ ਜੁੜੀਆਂ ਹੋਈਆਂ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਵੇਂ ਅਠਾਰਾਂ ਸਾਲ ਤੋਂ ਉੱਪਰ ਹਰ ਇੱਕ ਭਾਰਤ ਦੇ ਵਸਨੀਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਉੱਥੇ ਹੀ ਜਿਹੜਾ ਵੀ ਬੰਦਾ ਨਿਯਮ ਤੇ ਕਾਨੂੰਨ ਪੂਰੇ ਕਰਦਾ ਹੋਵੇ ਉਹ ਵੋਟਾਂ ਦੇ ਵਿੱਚ ਖੜ੍ਹਾ ਵੀ ਹੋ ਸਕਦਾ, ਚੋਣਾਂ ਵੀ ਲੜ ਸਕਦਾ। ਪਰ ਜੇਕਰ ਗੱਲ ਕਰੀਏ ਖਡੂਰ ਸਾਹਿਬ ਲੋਕ ਸਭਾ ਸੀਟ ਦੀ, ਤਾਂ ਇੱਥੋਂ ਪੂਰੀ ਦੁਨੀਆ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਉਮੀਦਵਾਰਾਂ ਤੇ, ਤੇ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕਾਫੀ ਜ਼ਿਆਦਾ ਲੋਕਾਂ ਦਾ ਉਤਸ਼ਾਹ ਵੀ ਨਜ਼ਰ ਆ ਰਿਹਾ, ਪਰ ਉੱਥੇ ਹੀ ਕੁਝ ਸਾਹਮਣੇ ਆਇਆ ਜਿਸ ਨੇ ਹਰ ਇੱਕ ਨੂੰ ਹੈਰਾਨ ਕਰਕੇ ਰੱਖ ਦਿੱਤਾ। ਇੱਕ ਹੋਰ ਨੌਜਵਾਨ ਜਿਸ ਦਾ ਨਾਮ ਅਮ੍ਰਿਤਪਾਲ ਸਿੰਘ ਹੈ ਤੇ ਜੋ ਆਜ਼ਾਦ ਤੌਰ ਤੇ ਖੜ੍ਹਾ ਹੈ ਅਤੇ ਜਿਸ ਦੀ ਸ਼ਕਲ ਵੀ ਕਿਤੇ ਨਾ ਕਿਤੇ ਅਮ੍ਰਿਤਪਾਲ ਸਿੰਘ ਦਾ ਮੜੰਗਾ ਪੈਂਦਾ ਹੈ, ਹਮਸ਼ਕਲ ਲੱਗ ਰਿਹਾ ਹੈ। ਕਿਤੇ ਨਾ ਕਿਤੇ ਕਈ ਜੋ ਬਜ਼ੁਰਗ ਨੇ ਜਾਂ ਵੱਡੀ ਉਮਰ ਦੇ ਨੇ ਜਾਂ ਅਣਜਾਣ ਨੇ, ਉਹਨਾਂ ਨੂੰ ਇਸ ਗੱਲ ਦਾ ਭੁਲੇਖਾ ਵੀ ਪੈ ਸਕਦਾ। ਇਹ ਕਹਿਣਾ ਹੈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਦਾ ਤੇ ਖਡੂਰ ਸਾਹਿਬ ਲੋਕ ਸਭਾ ਸੀਟ ਦੇ ਜੋ ਵੋਟਰ ਨੇ ਉਹਨਾਂ ਦਾ ਕਿ ਇਹ ਸਿਰਫ ਸੰਗਤ ਦੇ ਵਿੱਚ ਭੁਲੇਖਾ ਪਾਉਣ ਦੇ ਲਈ ਕਿਸੇ ਦੀ ਸ਼ਰਾਰਤ ਹੈ। ਹਾਲਾਂਕਿ ਹਰ ਇੱਕ ਨੂੰ ਚੋਣਾਂ ਲੜਨ ਦਾ ਵੀ ਅਧਿਕਾਰ ਹੈ, ਜੋ ਨਿਯਮ ਤੇ ਕਾਨੂੰਨ ਪੂਰੇ ਕਰਦਾ ਹੋਵੇ, ਸ਼ਰਤਾਂ ਪੂਰੀਆਂ ਕਰਦਾ ਹੋਵੇ। ਪਰ ਉੱਥੇ ਹੀ ਲੋਕਾਂ ਦਾ ਕਹਿਣਾ ਹੈ, ਇਹ ਪੋਸਟ ਵਾਇਰਲ ਹੋ ਰਹੀ ਹੈ ਕਿ ਇਸ ਬੰਦੇ ਨੂੰ ਲੱਭੋ ਤੇ ਇਸ ਦੇ ਨਾਲ ਗੱਲਬਾਤ ਕਰੋ, ਤੇ ਉੱਥੇ ਹੀ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਪੋਸਟ ਨੂੰ ਜ਼ਿਆਦਾ ਤੋਂ ਜ਼ਿਆਦਾ ਵਾਇਰਲ ਕੀਤਾ ਜਾਵੇ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਹ ਸ਼ਖਸ ਆਜ਼ਾਦ ਤੌਰ ਤੇ ਚੋਣ ਲੜਦਾ ਹੈ ਅਮ੍ਰਿਤਪਾਲ ਸਿੰਘ ਦੇ ਖਿਲਾਫ ਅਤੇ ਉਹਨਾਂ ਦੇ ਮੁਹਾਂਦਰੇ ਵਾਲੀ ਫੋਟੋ ਵੀ ਲਗਾਉਂਦਾ ਹੈ, ਨਾਮ ਵੀ ਉਹਨਾਂ ਵਾਲਾ ਤੇ ਆਜ਼ਾਦ ਤੌਰ ਤੇ ਖੜ੍ਹਾ ਹੈ, ਜੇਕਰ ਇਹ ਚੋਣ ਮੈਦਾਨ ਦੇ ਵਿੱਚ ਇਸੇ ਤਰ੍ਹਾਂ ਹੀ ਰਹਿੰਦਾ ਹੈ ਤਾਂ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਨੂੰ, ਉਹਨਾਂ ਦੀ ਟੀਮ ਨੂੰ ਬੇਹੱਦ ਮਿਹਨਤ ਕਰਨੀ ਪਵੇਗੀ, ਕਿਉਂਕਿ ਬਜ਼ੁਰਗ ਜੋ ਵੱਡੀ ਉਮਰ ਦੇ ਹੁੰਦੇ ਹਨ ਉਹਨਾਂ ਨੂੰ ਕਈ ਵਾਰ ਫੋਟੋ ਸਾਫ਼ ਦਿਖਾਈ ਨਹੀਂ ਦਿੰਦੀ ਅਤੇ ਕਈ ਵਾਰ ਕਈ ਲੋਕ ਭੁਲੇਖਾ ਵੀ ਖਾ ਜਾਂਦੇ ਨੇ। ਇਸ ਗੱਲ ਤੋਂ ਬਚਣ ਦੇ ਲਈ ਇੱਥੇ ਕਾਫੀ ਜ਼ਿਆਦਾ ਮਿਹਨਤ ਕਰਨੀ ਪਵੇਗੀ, ਇਸ ਗੱਲ ਤੇ ਲੋਕਾਂ ਵੱਲੋਂ ਜ਼ੋਰ ਦਿੱਤਾ ਜਾ ਰਿਹਾ। ਤੁਹਾਡਾ ਕੀ ਕਹਿਣਾ ਇਸ ਬਾਰੇ ਕਮੈਂਟ ਕਰਨਾ। ਆਓ ਦੇਖੋ ਅੱਜ ਦੀਆਂ ਹੋਰ ਖਾਸ ਖਬਰਾਂ।
ਹਾਂਜੀ ਪੰਜਾਬ ਵਾਸੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਐਕਚੁਅਲੀ ਤਿੰਨ ਚਾਰ ਦਿਨਾਂ ਤੋਂ ਮੇਰੇ ਨਾ ਦਿਮਾਗ ਵਿੱਚ ਇੱਕ ਗੱਲ ਆ ਰਹੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਸ਼ਾਇਦ ਤੁਸੀਂ ਮੇਰੀ ਇਸ ਗੱਲ ਨਾਲ ਐਗਰੀ ਹੋਵੋਗੇ ਜਾਂ ਨਹੀਂ, ਮੈਨੂੰ ਪਤਾ ਨਹੀਂ, ਪਰ ਸੋਚਿਓ ਜ਼ਰੂਰ। ਐਕਚੁਅਲੀ ਜਿੱਦਾਂ ਦਾ ਕੇਜਰੀਵਾਲ ਸਾਹਿਬ ਜ਼ਮਾਨਤ ਤੇ ਬਾਹਰ ਆਏ ਨੇ, ਉਸੇ ਦਿਨ ਦੀ ਮੇਰੇ ਦਿਮਾਗ 'ਚ ਇੱਕ ਗੱਲ ਆ ਰਹੀ ਸੀ ਕਿ ਦੇਖੋ, ਕੇਜਰੀਵਾਲ ਸਾਹਿਬ ਨਾ ਤੇ ਇਸ ਵਾਰੀ ਕੋਈ ਇਲੈਕਸ਼ਨ ਲੜ ਰਹੇ ਨੇ, ਨਾ ਕੋਈ ਨੁਮਾਇੰਦੇ ਨੇ ਕਿਸੇ ਵੀ ਪਾਰਟੀ ਦੇ। ਸਿਰਫ ਇਹ ਹੈ ਉਹਨਾਂ ਦੀ ਪਾਵਰ ਕਿ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਦਿੱਲੀ ਦਾ ਮੁੱਖ ਮੰਤਰੀ, ਸੋ ਪਾਵਰ ਹੱਥ ਦੇ ਵਿੱਚ ਆ।
ਗੱਲਾਂ ਦੋ ਜਗ੍ਹਾ ਦੀਆਂ ਕਰਨ ਲੱਗਾ, ਇੱਕ ਕੇਜਰੀਵਾਲ ਸਾਹਿਬ ਦੀ, ਦੂਸਰੀ ਭਾਈ ਅਮ੍ਰਿਤਪਾਲ ਸਾਹਿਬ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਨੇ। ਫਰਕ ਦੇਖਿਓ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਸਾਂਝੀਵਾਲਤਾ ਦੀ, ਦੋਸਤੀ ਦੀ, ਕਿ ਪਿਆਰ ਮੁਹੱਬਤ ਬਣਾਈ ਰੱਖਣਾ ਚਾਹੀਦਾ। End of the day we all human being. ਪਰ ਜਦੋਂ ਕੁਛ ਇਹੋ ਜਿਹਾ ਹੁੰਦਾ ਆ ਤੇ ਫਿਰ ਮੇਰੇ ਦਿਮਾਗ ਦੇ ਵਿੱਚ ਜ਼ਰੂਰ ਗੱਲ ਆਉਂਦੀ ਆ ਕਿ ਯਾਰ ਕਿਤੇ ਨਾ ਕਿਤੇ ਪੰਜਾਬੀਆਂ ਨਾਲ, ਪੰਜਾਬੀਅਤ ਨਾਲ ਤੇ ਸਪੈਸ਼ਲੀ ਸਿੱਖਾਂ ਨਾਲ ਜ਼ਰੂਰ ਵਿਤਕਰਾ ਕੀਤਾ ਜਾਂਦਾ। ਜੇ ਨੈਸ਼ਨਲ ਲੈਵਲ ਤੇ ਸੋਚੀਏ ਤੇ ਵਿਤਕਰਾ ਹੋ ਰਿਹਾ ਐਕਚੁਅਲੀ। ਮੈਨੂੰ ਇਹ ਚੀਜ਼ ਮਹਿਸੂਸ ਹੋਈ ਤੇ ਇਸੇ ਕਰਕੇ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਦੇਖੋ, ਕੇਜਰੀਵਾਲ ਸਾਹਿਬ ਇਸ ਵਾਰੀ ਕੋਈ ਇਲੈਕਸ਼ਨ ਨਹੀਂ ਲੜ ਰਹੇ। ਉਸ ਬੰਦੇ ਨੂੰ ਇਲੈਕਸ਼ਨਾਂ ਦੀ ਡੇਟਾਂ ਦੇ ਹਿਸਾਬ ਦੇ ਨਾਲ, ਐਗਜ਼ੈਕਟਲੀ ਇਲੈਕਸ਼ਨਾਂ ਦੀ ਡੇਟਾਂ ਦੇ ਹਿਸਾਬ ਦੇ ਨਾਲ ਜ਼ਮਾਨਤ ਦੇ ਕੇ ਬਾਹਰ ਲੈ ਆਂਦਾ ਗਿਆ, ਸਿਰਫ ਇਸ ਕਰਕੇ ਕਿ ਉਸ ਬੰਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੱਥੇ-ਜਿੱਥੇ ਵੀ ਨੁਮਾਇੰਦੇ ਖੜੇ ਨੇ ਉਹਨਾਂ ਦਾ ਪ੍ਰਚਾਰ ਕਰਨ ਜਾਣਾ, ਇਲੈਕਸ਼ਨਾਂ ਦਾ ਪ੍ਰਚਾਰ ਕਰਨ ਵਾਸਤੇ ਹਰ ਜਗ੍ਹਾ ਉਹਨੇ ਘੁੰਮਣਾ ਹੁਣ ਪੂਰੇ ਭਾਰਤ ਦੇ ਵਿੱਚ ਤੇ ਪੰਜਾਬ ਵੀ ਸ਼ਾਇਦ ਆਏਗਾ, ਇਸ ਕਰਕੇ ਉਸ ਬੰਦੇ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਦੂਸਰੀ ਸਾਈਡ ਭਾਈ ਅਮ੍ਰਿਤਪਾਲ ਸਿੰਘ ਜੀ ਜਿਹੜੇ ਖੁਦ ਇਲੈਕਸ਼ਨ ਲੜ ਰਹੇ ਨੇ ਇਸ ਵੇਲੇ, ਜਿਨ੍ਹਾਂ ਦਾ ਐਗਜ਼ੈਕਟਲੀ ਬਾਹਰ ਆਉਣਾ ਬਣਦਾ ਸੀਗਾ, ਬੇਸ਼ੱਕ ਇਲੈਕਸ਼ਨਾਂ ਦੇ ਦਿਨਾਂ ਵਾਸਤੇ ਹੀ ਆਉਣ, ਉਹ ਬੰਦਾ ਅਜੇ ਵੀ ਜੇਲ੍ਹ ਦੇ ਵਿੱਚ, ਹਾਲਾਂਕਿ ਉਹ ਖੁਦ ਇਲੈਕਸ਼ਨ ਲੜ ਰਿਹਾ। ਫਿਰ ਦੱਸੋ ਵਿਤਕਰਾ ਹੈ ਜਾਂ ਨਹੀਂ ਹੈ? ਦੋਸ਼ ਵੀ ਦੇਖੋ, ਕੇਜਰੀਵਾਲ ਸਾਹਿਬ ਤੇ ਲੱਖਾਂ ਕਰੋੜਾਂ ਅਰਬਾਂ ਰੁਪਈਏ ਦੇ ਘਪਲੇ ਦੇ ਦੋਸ਼ ਲੱਗੇ ਨੇ, ਸਾਬਤ ਹੋਣ ਨਾ ਹੋਣ ਇਹ ਰੱਬ ਜਾਣਦਾ। ਪਰ ਮੈਂ ਪਰਸਨਲੀ ਉਹਦੀਆਂ ਵੀਡੀਓ ਸ਼ੀਡੀਓ ਦੇਖਦਾ ਰਹਿੰਦਾ, ਉਹਦੀ ਮੈਂ ਬਾਡੀ ਲੈਂਗੁਏਜ ਬਹੁਤ ਪੜ੍ਹਦਾ ਐਕਚੁਅਲੀ ਲੋਕਾਂ ਦੀ, ਤੇ ਉਹ ਲੱਗਦਾ ਹੀ ਆ ਕਿ ਸ਼ੈਤਾਨਾਂ ਦੀ ਬਹੁਤ ਵੱਡੀ ਰੂਹ ਆ ਉਹ, ਸ਼ੈਤਾਨਾਂ ਦਾ ਪਿਓ ਆ ਉਹ ਬੰਦਾ। ਚਲੋ ਖੈਰ ਐਨੀਵੇ ਇਹ ਕਿਸੇ ਦਿਨ ਗੱਲਾਂ ਫੇਰ ਕਰਾਂਗੇ। ਪਰ ਅਦਰ ਸਾਈਡ ਦੇਖ ਲਓ, ਇਸ ਬੰਦੇ ਲੱਖਾਂ ਕਰੋੜਾਂ ਰੁਪਈਆਂ ਦੇ ਘਪਲਿਆਂ ਦੇ ਦੋਸ਼ ਨੇ, ਉਹ ਬੰਦਾ ਬਾਹਰ ਫਿਰ ਰਿਹਾ, ਕਮਾਲ ਹੈ। ਦੂਸਰੀ ਸਾਈਡ ਭਾਈ ਅਮ੍ਰਿਤਪਾਲ ਸਿੰਘ ਦੇ ਦੋਸ਼ ਕੀ ਨੇ, ਉਹਦੀਆਂ ਉਹਦੇ ਤੇ ਦੇਖ ਲਓ ਦੋਸ਼ ਲੱਗੇ ਹੋਏ ਨੇ। ਉਹਦਾ ਕਸੂਰ ਕੀ ਹੈ ਕਿ ਉਹ ਨੌਜਵਾਨ ਬੱਚਿਆਂ ਨੂੰ ਨਸ਼ਾ ਛਡਾਉਂਦਾ ਸੀ, ਨੌਜਵਾਨ ਮੁੰਡੇ ਕੁੜੀਆਂ ਨੂੰ ਅੰਮ੍ਰਿਤ ਛਕਾ ਕੇ ਰੱਬ ਨਾਲ ਜੋੜਦਾ ਸੀ, ਔਰ ਉਹ ਬੰਦਾ ਕਿਸੇ ਕਤਲ ਦੇ ਵਿੱਚ ਨੀਗਾ ਇਨਵੋਲਵ ਨੀਗਾ, ਕਿਸੇ ਕੋਈ ਇਹੋ ਜਿਹਾ ਉਹਦੇ ਤੇ ਕੇਸ ਨੀਗਾ ਕਿ ਰੁਪਈਆਂ ਦਾ ਘਪਲਾ ਕੀਤਾ ਹੋਵੇ, ਕੋਈ ਕਿਸੇ ਕੁੜੀਆਂ ਦੇ ਮਾਮਲੇ ਵਿੱਚ ਹੋਵੇ, ਕੋਈ ਇਹੋ ਜਿਹਾ ਉਹਦੇ ਤੇ ਦੋਸ਼ ਨਹੀਂ ਆ, ਪਰ ਉਹ ਬੰਦਾ ਫੇਰ ਵੀ ਜੇਲ੍ਹ ਦੇ ਵਿੱਚ ਬੈਠਾ। ਸੋਚ ਕੇ ਦੇਖੋ ਕਿ ਯਾਰ ਇਹ ਚੀਜ਼ਾਂ ਇਹ ਚੀਜ਼ਾਂ ਮੇਰੇ ਵਰਗੇ ਨੂੰ ਜੇ ਮਜਬੂਰ ਕਰ ਸਕਦੀਆਂ ਨੇ, ਜਿਹੜਾ ਸਾਂਝੀਵਾਲਤਾ ਦਾ ਹਮੇਸ਼ਾ ਮੈਸੇਜ ਦਿੰਦਾ, ਮੈਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਪੰਜਾਬ ਨਾਲ ਤੇ ਪੰਜਾਬ ਦੇ ਸਿੱਖਾਂ ਨਾਲ, ਸਿੱਖ ਕਿਤੇ ਵੀ ਹੋਵੇ ਐਕਚੁਅਲੀ ਤੇ ਪੰਜਾਬ ਦੇ ਨਾਲ ਅਲੱਗ-ਅਲੱਗ ਜਗ੍ਹਾ ਜਾ ਕੇ ਵਸੇ ਹੋਏ ਆ, ਤੇ ਸਿੱਖਾਂ ਨਾਲ, ਪੰਜਾਬ ਨਾਲ ਤੇ ਪੰਜਾਬੀਅਤ ਨਾਲ ਵਿਤਕਰਾ ਹੁੰਦਾ ਸੀ, ਹੁੰਦਾ ਹੈ ਤੇ ਲੱਗਦਾ ਹੁੰਦਾ ਰਹੇਗਾ।
ਮੈਂ ਦਿਲ ਖੋਲ ਕੇ ਗੱਲ ਕਰ ਰਿਹਾ, ਕਿਸੇ ਵੀ ਪਾਰਟੀ ਦੇ ਨਾਲ ਮੇਰਾ ਕੋਈ ਤਾਲੁਕ ਨਹੀਂਗਾ, ਮੈਂ ਟੋਟਲੀ ਨਿਊਟਰਲ ਗੱਲ ਕਰਦਾ ਹੁੰਦਾ ਜਦੋਂ ਵੀ ਕਰਾਂ। ਸੋ ਇਸ ਗੱਲ ਤੇ ਜ਼ਰੂਰ ਸੋਚਿਓ ਕਿ ਮੈਂ ਇਹ ਮੇਰੀ ਚਿੰਤਾ ਸਹੀ ਹੈ ਜਾਂ ਨਹੀਂ ਹੈ। ਮੈਨੂੰ ਅੱਜ ਅੱਜ ਨਹੀਂ, ਐਕਚੁਅਲੀ ਤਿੰਨ ਚਾਰ ਦਿਨਾਂ ਤੋਂ ਮੈਂ ਇਹੀ ਸੋਚ ਰਿਹਾ ਸੀ ਗੱਲ ਕਰਾਂ ਨਾ ਕਰਾਂ, ਕਰਾਂ ਨਾ ਕਰਾਂ, ਪਰ ਅੱਜ ਫਾਈਨਲੀ ਮੈਨੂੰ ਗੱਲ ਕਰਨੀ ਪੈ ਰਹੀ ਜਦੋਂ ਮੈਂ ਖਬਰਾਂ ਖਬਰਾਂ ਸੁਣ ਰਿਹਾ ਉਦੋਂ ਦਾ ਕੇਜਰੀਵਾਲ ਦੇ। ਐਗਜ਼ੈਕਟਲੀ ਦੇਖੋ ਡੇਟ, ਕਮਾਲ ਹੈ ਯਾਰ, ਕਿੱਥੇ ਇਹ ਕਿੱਥੇ ਦੇ ਕਾਨੂੰਨ ਨੇ ਕਿ ਤੂੰ ਤੂੰ ਪ੍ਰਚਾਰ ਕਰਨ ਵਾਸਤੇ ਬਾਹਰ ਆ ਜਾ, ਨੋ ਮੈਟਰ ਤੇਰੇ ਤੇ ਕਿਹੜੇ ਦੋਸ਼ ਲੱਗੇ ਹੋਏ ਨੇ, ਤੇ ਪ੍ਰਚਾਰ ਕਰਕੇ ਅੰਦਰ ਚਲ ਜਾਈ। ਕਮਾਲ ਹੈ ਯਾਰ, ਇਹ ਕਾਹਦੀ ਕਾਹਦੀ ਜੇਲ੍ਹ ਆ ਯਾਰ, ਹੱਦ ਹੀ ਹੋਈ ਪਈ ਸਾਡੇ ਕਾਨੂੰਨਾਂ ਦੀ ਉੱਥੇ ਸਾਡੇ ਭਾਰਤ ਦੇ ਵਿੱਚ। ਫੇਰ ਲੋਕੀ ਕਹਿੰਦੇ ਤੁਸੀਂ ਆਪਣਾ ਮੁਲਕ ਛੱਡ ਕੇ ਬਾਹਰ ਕਾਹਤੋਂ ਜਾਂਦੇ ਆ? ਇਹਨਾਂ ਗੱਲਾਂ ਕਰਕੇ ਹੀ ਸਾਨੂੰ ਜਾਣਾ ਪੈਂਦਾ, ਸਾਨੂੰ ਆਪਣੇ ਬੱਚੇ ਬਾਹਰ ਭੇਜਣੇ ਪੈਂਦੇ ਢਿੱਡ ਦੀਆਂ ਆਂਦਰਾਂ ਨੂੰ। ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੇ ਨੌਜਵਾਨ ਬੱਚਿਆਂ ਨੂੰ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੀਆਂ ਕੁੜੀਆਂ ਕੱਲੀਆਂ ਭੇਜੀਆਂ ਹੋਈਆਂ ਨੇ ਇਹਨਾਂ ਮੁਲਕਾਂ ਦੇ ਵਿੱਚ। ਕਿਸੇ ਮਾਂ ਦਾ ਦਿਲ ਕਰਦਾ, ਕਿਸੇ ਪਿਓ ਦਾ ਦਿਲ ਕਰਦਾ ਕਿ ਆਪਣੇ ਢਿੱਡ ਦੀਆਂ ਆਂਦਰਾਂ ਨੂੰ, ਜਵਾਨ ਧੀਆਂ ਨੂੰ ਇਕੱਲੀਆਂ ਕਿਤੇ ਭੇਜ ਦਿੱਤਾ ਜਾਵੇ? ਇਹਨਾਂ ਗੱਲਾਂ ਕਰਕੇ ਕਿ ਸਾਡੇ ਮੁਲਕ ਦੇ ਵਿੱਚ ਜੋ ਅਸੀਂ ਸੁਣਦੇ ਆਏ ਸੀ ਅੱਜ ਤੋਂ ਜਿਉਂ ਮੈਂ ਜੰਮਿਆ ਸੁਣਦੇ ਆਏ ਆ, ਜਿਸ ਕੀ ਲਾਠੀ ਉਸਕੀ ਭੈਂਸ, ਇਹੀ ਸੁਣਦੇ ਸੀ ਤੇ ਇਹੀ ਲੱਗਦਾ ਸਾਰੀ ਉਮਰ ਸੁਣੀ ਜਾਣਾ। ਸਾਡੇ ਮੁਲਕ ਦੇ ਵਿੱਚ ਇਹੀ ਕੁਝ ਹੋ ਰਿਹਾ। ਸੋ ਇਸ ਕਰਕੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਅਸੀਂ ਜਾ ਕੇ ਵਸੇ ਹੋਏ। ਜੇ ਸਾਡੇ ਮੁਲਕ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਾ ਹੋਣ, ਆਹ ਵਿਤਕਰੇ ਨਾ ਹੋਣ, ਤੇ ਫਿਰ ਕਿਹਦਾ ਦਿਲ ਕਰਦਾ ਯਾਰ ਬਾਹਰ ਜਾਵੇ? ਮੇਰਾ ਦਿਲ ਥੋੜ੍ਹਾ ਕਰਦਾ ਮੈਂ ਆਪਣਾ ਪਿੰਡ ਛੱਡਾਂ, ਸ਼ਹਿਰ ਛੱਡਾਂ, ਆਪਣੇ ਕਲਾਸ ਫੈਲੋ ਮੇਰੇ ਬਚਪਨ ਦੇ ਯਾਰ ਦੋਸਤ ਛੱਡਾਂ, ਮਾਂ ਪਿਓ ਭੈਣ ਭਾਈ ਛੱਡ ਕੇ ਤੇ ਮੈਂ ਜਾ ਕੇ ਕਿਤੇ ਬਹਿ ਜਾਵਾਂ। ਮਜਬੂਰੀਆਂ ਨੇ। ਤੁਹਾਡੇ ਵਰਗੇ ਜਿਹੜੇ ਰਾਹਨੁਮਾ ਨੇ ਨਾ ਸਾਡੇ ਮੁਲਕ ਦੇ, ਉਹਨਾਂ ਨੇ ਮਜਬੂਰ ਕੀਤਾ ਹੋਇਆ ਲੋਕਾਂ ਨੂੰ, ਆਮ ਲੋਕਾਂ ਨੂੰ ਕਿ ਨਿਕਲਣਾ ਪੈਣਾ ਇਸ ਮੁਲਕ ਦੇ ਵਿੱਚੋਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਸਭਾ ਚੋਣਾਂ ਦੇ ਵਿੱਚ ਪ੍ਰਚਾਰ ਦਾ ਦੌਰ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਵੱਖ-ਵੱਖ ਪਾਰਟੀਆਂ ਦੇ ਸਟਾਰ ਪ੍ਰਚਾਰਕਾਂ ਦਾ ਵੀ ਐਲਾਨ ਕਰ ਦਿੱਤਾ ਗਿਆ ਤੇ ਉੱਥੇ ਹੀ ਇਸ ਮੌਕੇ ਲੋਕ ਸਭਾ ਚੋਣਾਂ ਦੇ ਵਿੱਚ ਲੋਕਾਂ ਵੱਲੋਂ ਵੀ ਖੁੱਲ੍ਹ ਕੇ ਗੱਲਬਾਤ ਕੀਤੀ ਜਾ ਰਹੀ ਹੈ ਕਿ ਉਹ ਕਿਸ ਲੀਡਰ ਨੂੰ, ਕਿਸ ਉਮੀਦਵਾਰ ਨੂੰ ਸਪੋਰਟ ਕਰਨਗੇ। ਹੁਣ ਪਹਿਲਾਂ ਦੀ ਤਰ੍ਹਾਂ ਲੋਕ ਆਪਣੇ ਮਨ ਦੇ ਇਹ ਖਿਆਲ, ਆਪਣੇ ਮਨ ਦੀ ਇਹ ਧਾਰਨਾ ਲੁਕਾ ਕੇ ਨਹੀਂ ਰੱਖਦੇ ਕਿ ਉਹ ਕਿਸ ਨੂੰ ਵੋਟ ਪਾਉਣਗੇ, ਬਲਕਿ ਖੁੱਲ੍ਹ ਕੇ ਗੱਲਬਾਤ ਕਰਦੇ ਨੇ ਕਿ ਕਿਸ ਨੇ ਚੰਗੇ ਕੰਮ ਕੀਤੇ ਨੇ ਤੇ ਕਿਸ ਦੇ ਕੰਮ ਉਹਨਾਂ ਨੂੰ ਪਸੰਦ ਨਹੀਂ ਆਏ। ਤੇ ਉੱਥੇ ਹੀ ਇਸ ਸਮੇਂ ਲੋਕਾਂ ਦੇ ਮਨਾਂ ਦੇ ਵਿੱਚ ਕੁਝ ਅਜਿਹੇ ਸਵਾਲ ਵੀ ਨੇ ਜਿਨ੍ਹਾਂ ਦੇ ਜਵਾਬ ਉਹ ਆਲੇ ਦੁਆਲੇ ਲੱਭ ਰਹੇ ਨੇ। ਤੇ ਉੱਥੇ ਹੀ ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਬੀਜੇਪੀ ਦੇ ਉਮੀਦਵਾਰ ਦੀ, ਤਾਂ ਸਭ ਤੋਂ ਵੱਧ ਵਿਰੋਧ ਹੰਸਰਾਜ ਹੰਸ ਦਾ ਹੋ ਰਿਹਾ ਹੈ, ਪਰ ਉਸ ਤੋਂ ਉਲਟ ਵਿਚਾਰ ਪੇਸ਼ ਕੀਤੇ ਨੇ ਉਹਨਾਂ ਦੇ ਭਰਾ ਅਮਰੀਕ ਹੰਸਰਾਜ ਹੰਸ ਨੇ।
ਜਿਨ੍ਹਾਂ ਨੇ ਕਿ ਖੁੱਲ੍ਹ ਕੇ ਇੱਕ ਅਜਿਹੇ ਮਸਲੇ ਤੇ ਗੱਲਬਾਤ ਕੀਤੀ ਹੈ ਜਿਸ ਦੇ ਬਾਰੇ ਹਰ ਕੋਈ ਗੱਲ ਕਰਦੇ ਹੋਏ ਝਿਜਕ ਝਿਕਾਉਂਦਾ ਹੈ ਤੇ ਹਰ ਕੋਈ ਇਸ ਦਾ ਜਵਾਬ ਵੀ ਜਾਣਨਾ ਚਾਹੁੰਦਾ ਹੈ। ਕੀ ਹੈ ਇਹ ਮਾਮਲਾ, ਉਹ ਪੂਰੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ ਤੇ ਇਸ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਜਰੂਰ ਵੀਡੀਓ ਦੇਖਣ ਤੋਂ ਬਾਅਦ ਆਪਣੇ ਵਿਚਾਰ ਇਸ ਮਾਮਲੇ ਤੇ ਦੱਸਿਓ ਕਮੈਂਟਾਂ ਦੇ ਵਿੱਚ। ਤੇ ਆਮ ਆਦਮੀ ਪਾਰਟੀ ਦਾ ਇੱਕ ਨਾਅਰਾ ਹੈ ਤੇਰਾਂ ਜ਼ੀਰੋ ਦਾ ਤੇ ਦੂਜੇ ਪਾਸੇ ਬੀਜੇਪੀ ਦਾ ਇੱਕ ਨਾਅਰਾ ਹੈ ਇਸ ਵਾਰ ਚਾਰ ਸੌ ਪਾਰ। ਕੀ ਤੁਹਾਨੂੰ ਲੱਗਦਾ ਹੈ ਕਿ ਇਹ ਨਾਅਰੇ ਹਕੀਕਤ ਤੌਰ ਤੇ ਅਮਲੀ ਜਾਮਾ ਪਹਿਨ ਸਕਣਗੇ ਜਾਂ ਫਿਰ ਤੁਹਾਨੂੰ ਕੀ ਲੱਗਦਾ ਕਿੰਨੀਆਂ ਕਿੰਨੀਆਂ ਸੀਟਾਂ ਇਹਨਾਂ ਪਾਰਟੀ ਨੂੰ ਆਉਣਗੀਆਂ? ਤੇ ਦੂਜੇ ਪਾਸੇ ਜਿਹੜੀ ਖਡੂਰ ਲੋਕ ਸਭਾ ਸੀਟ ਤੇ ਲੋਕਾਂ ਦੀ ਨਜ਼ਰ ਹੈ ਤੇ ਉੱਥੋਂ ਤੁਹਾਨੂੰ ਕਿਹੜੇ ਉਮੀਦਵਾਰ ਦਾ ਪੱਲੜਾ ਭਾਰੀ ਲੱਗਦਾ, ਉਹ ਵੀ ਕਮੈਂਟ ਕਰਕੇ ਦੱਸਣਾ। ਆਓ ਦੇਖੋ ਇਹ ਪੂਰੀ ਵੀਡੀਓ।
ਹਾਂਜੀ ਪੰਜਾਬ ਵਾਸੀਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ। ਐਕਚੁਅਲੀ ਤਿੰਨ ਚਾਰ ਦਿਨਾਂ ਤੋਂ ਮੇਰੇ ਨਾ ਦਿਮਾਗ ਵਿੱਚ ਇੱਕ ਗੱਲ ਆ ਰਹੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਸ਼ਾਇਦ ਤੁਸੀਂ ਮੇਰੀ ਇਸ ਗੱਲ ਨਾਲ ਐਗਰੀ ਹੋਵੋਗੇ ਜਾਂ ਨਹੀਂ, ਮੈਨੂੰ ਪਤਾ ਨਹੀਂ, ਪਰ ਸੋਚਿਓ ਜ਼ਰੂਰ। ਐਕਚੁਅਲੀ ਜਿੱਦਾਂ ਦਾ ਕੇਜਰੀਵਾਲ ਸਾਹਿਬ ਜ਼ਮਾਨਤ ਤੇ ਬਾਹਰ ਆਏ ਨੇ, ਉਸੇ ਦਿਨ ਦੀ ਮੇਰੇ ਦਿਮਾਗ 'ਚ ਇੱਕ ਗੱਲ ਆ ਰਹੀ ਸੀ ਕਿ ਦੇਖੋ, ਕੇਜਰੀਵਾਲ ਸਾਹਿਬ ਨਾ ਤੇ ਇਸ ਵਾਰੀ ਕੋਈ ਇਲੈਕਸ਼ਨ ਲੜ ਰਹੇ ਨੇ, ਨਾ ਕੋਈ ਨੁਮਾਇੰਦੇ ਨੇ ਕਿਸੇ ਵੀ ਪਾਰਟੀ ਦੇ। ਸਿਰਫ ਇਹ ਹੈ ਉਹਨਾਂ ਦੀ ਪਾਵਰ ਕਿ ਉਹ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਦਿੱਲੀ ਦਾ ਮੁੱਖ ਮੰਤਰੀ, ਸੋ ਪਾਵਰ ਹੱਥ ਦੇ ਵਿੱਚ ਆ। ਗੱਲਾਂ ਦੋ ਜਗ੍ਹਾ ਦੀਆਂ ਕਰਨ ਲੱਗਾ, ਇੱਕ ਕੇਜਰੀਵਾਲ ਸਾਹਿਬ ਦੀ, ਦੂਸਰੀ ਭਾਈ ਅਮ੍ਰਿਤਪਾਲ ਸਾਹਿਬ ਜਿਹੜੇ ਜੇਲ੍ਹ ਦੇ ਵਿੱਚ ਬੈਠੇ ਨੇ। ਫਰਕ ਦੇਖਿਓ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਸਾਂਝੀਵਾਲਤਾ ਦੀ, ਦੋਸਤੀ ਦੀ, ਕੀ ਪਿਆਰ ਮੁਹੱਬਤ ਬਣਾਈ ਰੱਖਣਾ ਚਾਹੀਦਾ। End of the day we all human being. ਪਰ ਜਦੋਂ ਕੁਛ ਇਹੋ ਜਿਹਾ ਹੁੰਦਾ ਆ ਤੇ ਫਿਰ ਮੇਰੇ ਦਿਮਾਗ ਦੇ ਵਿੱਚ ਜ਼ਰੂਰ ਗੱਲ ਆਉਂਦੀ ਆ ਕਿ ਯਾਰ ਕਿਤੇ ਨਾ ਕਿਤੇ ਪੰਜਾਬੀਆਂ ਨਾਲ, ਪੰਜਾਬੀਅਤ ਨਾਲ ਤੇ ਸਪੈਸ਼ਲੀ ਸਿੱਖਾਂ ਨਾਲ ਜ਼ਰੂਰ ਵਿਤਕਰਾ ਕੀਤਾ ਜਾਂਦਾ। ਜੇ ਨੈਸ਼ਨਲ ਲੈਵਲ ਤੇ ਸੋਚੀਏ ਤੇ ਵਿਤਕਰਾ ਹੋ ਰਿਹਾ। ਐਕਚੁਅਲੀ ਮੈਨੂੰ ਇਹ ਚੀਜ਼ ਮਹਿਸੂਸ ਹੋਈ ਤੇ ਇਸੇ ਕਰਕੇ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਦੇਖੋ, ਕੇਜਰੀਵਾਲ ਸਾਹਿਬ ਇਸ ਵਾਰੀ ਕੋਈ ਇਲੈਕਸ਼ਨ ਨਹੀਂ ਲੜ ਰਹੇ। ਉਸ ਬੰਦੇ ਨੂੰ ਇਲੈਕਸ਼ਨਾਂ ਦੀ ਡੇਟਾਂ ਦੇ ਹਿਸਾਬ ਦੇ ਨਾਲ, ਐਗਜ਼ੈਕਟਲੀ ਇਲੈਕਸ਼ਨਾਂ ਦੀ ਡੇਟਾਂ ਦੇ ਹਿਸਾਬ ਦੇ ਨਾਲ ਜ਼ਮਾਨਤ ਦੇ ਕੇ ਬਾਹਰ ਲੈ ਆਂਦਾ ਗਿਆ।
ਸਿਰਫ ਇਸ ਕਰਕੇ ਕਿ ਉਸ ਬੰਦੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਜਿੱਥੇ-ਜਿੱਥੇ ਵੀ ਨੁਮਾਇੰਦੇ ਖੜੇ ਨੇ ਉਹਨਾਂ ਦਾ ਪ੍ਰਚਾਰ ਕਰਨ ਜਾਣਾ, ਇਲੈਕਸ਼ਨਾਂ ਦਾ ਪ੍ਰਚਾਰ ਕਰਨ ਵਾਸਤੇ ਹਰ ਜਗ੍ਹਾ ਉਹਨੇ ਘੁੰਮਣਾ ਹੁਣ ਪੂਰੇ ਭਾਰਤ ਦੇ ਵਿੱਚ ਤੇ ਪੰਜਾਬ ਵੀ ਸ਼ਾਇਦ ਆਏਗਾ, ਇਸ ਕਰਕੇ ਉਸ ਬੰਦੇ ਨੂੰ ਜ਼ਮਾਨਤ ਦੇ ਦਿੱਤੀ ਗਈ ਹੈ। ਦੂਸਰੀ ਸਾਈਡ ਭਾਈ ਅਮ੍ਰਿਤਪਾਲ ਸਿੰਘ ਜੀ, ਜਿਹੜੇ ਖੁਦ ਇਲੈਕਸ਼ਨ ਲੜ ਰਹੇ ਨੇ ਇਸ ਵੇਲੇ, ਜਿਨ੍ਹਾਂ ਦਾ ਐਗਜ਼ੈਕਟਲੀ ਬਾਹਰ ਆਉਣਾ ਬਣਦਾ ਸੀਗਾ, ਬੇਸ਼ੱਕ ਇਲੈਕਸ਼ਨਾਂ ਦੇ ਦਿਨਾਂ ਵਾਸਤੇ ਹੀ ਆਉਣ, ਉਹ ਬੰਦਾ ਅਜੇ ਵੀ ਜੇਲ੍ਹ ਦੇ ਵਿੱਚ, ਹਾਲਾਂਕਿ ਉਹ ਖੁਦ ਇਲੈਕਸ਼ਨ ਲੜ ਰਿਹਾ। ਫਿਰ ਦੱਸੋ ਵਿਤਕਰਾ ਹੈ ਜਾਂ ਨਹੀਂ ਹੈ? ਦੋਸ਼ ਵੀ ਦੇਖੋ, ਕੇਜਰੀਵਾਲ ਸਾਹਿਬ ਤੇ ਲੱਖਾਂ ਕਰੋੜਾਂ ਅਰਬਾਂ ਰੁਪਈਏ ਦੇ ਘਪਲੇ ਦੇ ਦੋਸ਼ ਲੱਗੇ ਨੇ, ਸਾਬਤ ਹੋਣ ਨਾ ਹੋਣ ਇਹ ਰੱਬ ਜਾਣਦਾ, ਪਰ ਮੈਂ ਪਰਸਨਲੀ ਉਹਦੀਆਂ ਵੀਡੀਓ ਸ਼ੀਡੀਓ ਦੇਖਦਾ ਰਹਿੰਦਾ, ਉਹਦੀ ਮੈਂ ਬੋਡੀ ਲੈਂਗੁਏਜ ਬਹੁਤ ਪੜ੍ਹਦਾ ਐਕਚੁਅਲੀ ਲੋਕਾਂ ਦੀ, ਤੇ ਉਹ ਲੱਗਦਾ ਹੀ ਆ ਕਿ ਸ਼ੈਤਾਨਾਂ ਦੀ ਬਹੁਤ ਵੱਡੀ ਰੂਹ ਆ, ਉਹ ਸ਼ੈਤਾਨਾਂ ਦਾ ਪਿਓ ਆ ਉਹ ਬੰਦਾ। ਚਲੋ ਖੈਰ ਐਨੀਵੇ ਇਹ ਕਿਸੇ ਦਿਨ ਗੱਲਾਂ ਫੇਰ ਕਰਾਂਗੇ, ਪਰ ਅਦਰ ਸਾਈਡ ਦੇਖ ਲਓ, ਇਸ ਬੰਦੇ ਲੱਖਾਂ ਕਰੋੜਾਂ ਰੁਪਈਆ ਦੇ ਘਪਲਿਆਂ ਦੇ ਦੋਸ਼ ਨੇ, ਉਹ ਬੰਦਾ ਬਾਹਰ ਫਿਰ ਰਿਹਾ, ਕਮਾਲ ਹੈ। ਦੂਸਰੀ ਸਾਈਡ ਭਾਈ ਅਮ੍ਰਿਤਪਾਲ ਸਿੰਘ ਦੇ ਦੋਸ਼ ਕੀ ਨੇ, ਉਹਦੀਆਂ ਉਹਦੇ ਤੇ ਦੇਖ ਲਓ ਦੋਸ਼ ਲੱਗੇ ਹੋਏ ਨੇ। ਉਹਦਾ ਕਸੂਰ ਕੀ ਹੈ ਕਿ ਉਹ ਨੌਜਵਾਨ ਬੱਚਿਆਂ ਨੂੰ ਨਸ਼ਾ ਛਡਾਉਂਦਾ ਸੀ, ਨੌਜਵਾਨ ਮੁੰਡੇ ਕੁੜੀਆਂ ਨੂੰ ਅੰਮ੍ਰਿਤ ਛਕਾ ਕੇ ਰੱਬ ਨਾਲ ਜੋੜਦਾ ਸੀ, ਔਰ ਉਹ ਬੰਦਾ ਕਿਸੇ ਕਤਲ ਦੇ ਵਿੱਚ ਨਹੀਂਗਾ ਇਨਵੋਲਵ ਨਹੀਂਗਾ, ਕਿਸੇ ਕੋਈ ਇਹੋ ਜਿਹਾ ਉਹਦੇ ਤੇ ਕੇਸ ਨਹੀਂਗਾ ਕਿ ਰੁਪਈਆਂ ਦਾ ਘਪਲਾ ਕੀਤਾ ਹੋਵੇ, ਕੋਈ ਕਿਸੇ ਕੁੜੀਆਂ ਦੇ ਮਾਮਲੇ ਵਿੱਚ ਹੋਵੇ, ਕੋਈ ਇਹੋ ਜਿਹਾ ਉਹਦੇ ਤੇ ਦੋਸ਼ ਨਹੀਂ ਆ, ਪਰ ਉਹ ਬੰਦਾ ਫੇਰ ਵੀ ਜੇਲ੍ਹ ਦੇ ਵਿੱਚ ਬੈਠਾ। ਸੋਚ ਕੇ ਦੇਖੋ ਕਿ ਯਾਰ ਇਹ ਚੀਜ਼ਾਂ ਇਹ ਚੀਜ਼ਾਂ ਮੇਰੇ ਵਰਗੇ ਨੂੰ ਜੇ ਮਜਬੂਰ ਕਰ ਸਕਦੀਆਂ ਨੇ, ਜਿਹੜਾ ਸਾਂਝੀਵਾਲਤਾ ਦਾ ਹਮੇਸ਼ਾ ਮੈਸੇਜ ਦਿੰਦਾ, ਮੈਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ ਕਿ ਪੰਜਾਬ ਨਾਲ ਤੇ ਪੰਜਾਬ ਦੇ ਸਿੱਖਾਂ ਨਾਲ, ਸਿੱਖ ਕਿਤੇ ਵੀ ਹੋਵੇ ਐਕਚੁਅਲੀ ਤੇ ਪੰਜਾਬ ਦੇ ਨਾਲ ਅਲੱਗ-ਅਲੱਗ ਜਗ੍ਹਾ ਜਾ ਕੇ ਵਸੇ ਹੋਏ ਆ, ਤੇ ਸਿੱਖਾਂ ਨਾਲ, ਪੰਜਾਬ ਨਾਲ ਤੇ ਪੰਜਾਬੀਅਤ ਨਾਲ ਵਿਤਕਰਾ ਹੁੰਦਾ ਸੀ, ਹੁੰਦਾ ਹੈ ਤੇ ਲੱਗਦਾ ਹੁੰਦਾ ਰਹੇਗਾ। ਮੈਂ ਦਿਲ ਖੋਲ ਕੇ ਗੱਲ ਕਰ ਰਿਹਾ, ਕਿਸੇ ਵੀ ਪਾਰਟੀ ਦੇ ਨਾਲ ਮੇਰਾ ਕੋਈ ਤਾਲੁਕ ਨਹੀਂਗਾ, ਮੈਂ ਟੋਟਲੀ ਨਿਊਟਰਲ ਗੱਲ ਕਰਦਾ ਹੁੰਦਾ ਜਦੋਂ ਵੀ ਕਰਾਂ। ਸੋ ਇਸ ਗੱਲ ਤੇ ਜ਼ਰੂਰ ਸੋਚਿਓ ਕਿ ਮੈਂ ਇਹ ਮੇਰੀ ਚਿੰਤਾ ਸਹੀ ਹੈ ਜਾਂ ਨਹੀਂ ਹੈ। ਮੈਨੂੰ ਅੱਜ ਅੱਜ ਨਹੀਂ, ਐਕਚੁਅਲੀ ਤਿੰਨ ਚਾਰ ਦਿਨਾਂ ਤੋਂ ਮੈਂ ਇਹੀ ਸੋਚ ਰਿਹਾ ਸੀ ਗੱਲ ਕਰਾਂ ਨਾ ਕਰਾਂ, ਕਰਾਂ ਨਾ ਕਰਾਂ, ਪਰ ਅੱਜ ਫਾਈਨਲੀ ਮੈਨੂੰ ਗੱਲ ਕਰਨੀ ਪੈ ਰਹੀ ਜਦੋਂ ਮੈਂ ਖਬਰਾਂ ਖਬਰਾਂ ਸੁਣ ਰਿਹਾ ਉਦੋਂ ਦਾ ਕੇਜਰੀਵਾਲ ਦੇ। ਐਗਜ਼ੈਕਟਲੀ ਦੇਖੋ ਡੇਟ, ਕਮਾਲ ਹੈ ਯਾਰ, ਕਿੱਥੇ ਇਹ ਕਿੱਥੇ ਦੇ ਕਾਨੂੰਨ ਨੇ ਕਿ ਤੂੰ ਤੂੰ ਪ੍ਰਚਾਰ ਕਰਨ ਵਾਸਤੇ ਬਾਹਰ ਆ ਜਾ, ਨੋ ਮੈਟਰ ਤੇ ਤੇ ਕਿਹੜੇ ਦੋਸ਼ ਲੱਗੇ ਹੋਏ ਨੇ, ਤੇ ਪ੍ਰਚਾਰ ਕਰਕੇ ਅੰਦਰ ਚਲ ਜਾਈ। ਕਮਾਲ ਹੈ ਯਾਰ, ਇਹ ਕਾਹਦੀ ਕਾਹਦੀ ਜੇਲ੍ਹ ਆ ਯਾਰ, ਹੱਦ ਹੀ ਹੋਈ ਪਈ ਸਾਡੇ ਕਾਨੂੰਨਾਂ ਦੀ ਉੱਥੇ ਸਾਡੇ ਭਾਰਤ ਦੇ ਵਿੱਚ। ਫੇਰ ਲੋਕੀ ਕਹਿੰਦੇ ਤੁਸੀਂ ਆਪਣਾ ਮੁਲਕ ਛੱਡ ਕੇ ਬਾਹਰ ਕਾਹਤੋਂ ਜਾਂਦੇ ਆ।
ਇਹਨਾਂ ਗੱਲਾਂ ਕਰਕੇ ਹੀ ਸਾਨੂੰ ਜਾਣਾ ਪੈਂਦਾ, ਸਾਨੂੰ ਆਪਣੇ ਬੱਚੇ ਬਾਹਰ ਭੇਜਣੇ ਪੈਂਦੇ। ਢਿੱਡ ਦੀਆਂ ਆਂਦਰਾਂ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੇ ਨੌਜਵਾਨ ਬੱਚਿਆਂ ਨੂੰ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਸਾਲ ਦੀਆਂ ਕੁੜੀਆਂ ਕੱਲੀਆਂ ਭੇਜੀਆਂ ਹੋਈਆਂ ਨੇ ਇਹਨਾਂ ਮੁਲਕਾਂ ਦੇ ਵਿੱਚ। ਕਿਸੇ ਮਾਂ ਦਾ ਦਿਲ ਕਰਦਾ, ਕਿਸੇ ਪਿਓ ਦਾ ਦਿਲ ਕਰਦਾ ਕਿ ਆਪਣੇ ਢਿੱਡ ਦੀਆਂ ਆਂਦਰਾਂ ਨੂੰ, ਜਵਾਨ ਧੀਆਂ ਨੂੰ ਇਕੱਲੀਆਂ ਕਿਤੇ ਭੇਜ ਦਿੱਤਾ ਜਾਵੇ? ਇਹਨਾਂ ਗੱਲਾਂ ਕਰਕੇ ਕਿ ਸਾਡੇ ਮੁਲਕ ਦੇ ਵਿੱਚ ਜੋ ਅਸੀਂ ਸੁਣਦੇ ਆਏ ਸੀ ਅੱਜ ਤੋਂ, ਜਿਉਂ ਮੈਂ ਜੰਮਿਆ ਸੁਣਦੇ ਆਏ ਆ, ਜਿਸ ਕੀ ਲਾਠੀ ਉਸਕੀ ਭੈਂਸ, ਇਹੀ ਸੁਣਦੇ ਸੀ ਤੇ ਇਹੀ ਲੱਗਦਾ ਸਾਰੀ ਉਮਰ ਸੁਣੀ ਜਾਣਾ। ਸਾਡੇ ਮੁਲਕ ਦੇ ਵਿੱਚ ਇਹੀ ਕੁਝ ਹੋ ਰਿਹਾ। ਸੋ ਇਸ ਕਰਕੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਅਸੀਂ ਜਾ ਕੇ ਵਸੇ ਹੋਏ। ਜੇ ਸਾਡੇ ਮੁਲਕ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਾ ਹੋਣ, ਆਹ ਵਿਤਕਰੇ ਨਾ ਹੋਣ, ਤੇ ਫਿਰ ਕਿਹਦਾ ਦਿਲ ਕਰਦਾ ਯਾਰ ਬਾਹਰ ਜਾਵੇ? ਮੇਰਾ ਦਿਲ ਥੋੜ੍ਹਾ ਕਰਦਾ ਮੈਂ ਆਪਣਾ ਪਿੰਡ ਛੱਡਾਂ, ਸ਼ਹਿਰ ਛੱਡਾਂ, ਆਪਣੇ ਕਲਾਸ ਫੈਲੋ, ਮੇਰੇ ਬਚਪਨ ਦੇ ਯਾਰ ਦੋਸਤ ਛੱਡਾਂ, ਮਾਂ ਪਿਓ ਭੈਣ ਭਾਈ ਛੱਡ ਕੇ ਤੇ ਮੈਂ ਜਾ ਕੇ ਕਿਤੇ ਬਹਿ ਜਾਵਾਂ। ਮਜਬੂਰੀਆਂ ਨੇ। ਤੁਹਾਡੇ ਵਰਗੇ ਜਿਹੜੇ ਰਾਹਨੁਮਾ ਨੇ ਨਾ ਸਾਡੇ ਮੁਲਕ ਦੇ, ਉਹਨਾਂ ਨੇ ਮਜਬੂਰ ਕੀਤਾ ਹੋਇਆ ਲੋਕਾਂ ਨੂੰ, ਆਮ ਲੋਕਾਂ ਨੂੰ, ਕਿ ਨਿਕਲਣਾ ਪੈਣਾ ਇਸ ਮੁਲਕ ਦੇ ਵਿੱਚੋਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।